ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਕੀਤੇ ਗਏ ਸ਼ਰਧਾ ਦੇ ਫੁੱਲ ਭੇਟ। ਅੱਜ ਸੁਲਤਾਨਪੁਰ ਲੋਧੀ ਵਿਖੇ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਊਧਮ ਸਿੰਘ ਚੌਂਕ ਵਿਖੇ ਸਥਾਪਿਤ ਉਨ੍ਹਾਂ ਦੇ ਬੁੱਤ ਤੇ ਵੱਖ-ਵੱਖ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਪਾਰਟੀਆਂ ਵੱਲੋਂ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ, ਜਿਸ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀ ਦੀਪਕ ਧੀ ਰਾਜੂ, ਹੋਰ ਕੌਂਸਲਰ ਸਾਹਿਬਾਨ, ਆਮ ਆਦਮੀ ਪਾਰਟੀ ਦੇ ਚੇਅਰਮੈਨ ਅਤੇ ਸੁਲਤਾਨਪੁਰ ਲੋਧੀ ਹਲਕਾ ਇੰਚਾਰਜ ਸਰਦਾਰ ਸੱਜਣ ਸਿੰਘ ਚੀਮਾ ਅਤੇ ਉਨ੍ਹਾਂ ਦੇ ਸਾਥੀ, ਅਕਾਲੀ ਦਲ ਦੇ ਆਗੂਆਂ ਅਤੇ ਸੰਤ ਬਲਬੀਰ ਸਿੰਘ ਸੀਚੇਵਾਲ ਹੁਣਾਂ ਵੱਲੋਂ ਸੰਤ ਸੁਖਜੀਤ ਸਿੰਘ ਸੀਚੇਵਾਲ ਨੇ ਸ਼ਹੀਦ ਊਧਮ ਸਿੰਘ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਅਤੇ ਨਾਲ ਹੀ ਭਾਜਪਾ ਦੇ ਹਲਕਾ ਇੰਚਾਰਜ ਸ਼੍ਰੀ ਰਕੇਸ਼ ਕੁਮਾਰ ਨੀਟੂ ਜੀ ਵੀ ਇਸ ਮੌਕੇ ਤੇ ਮੌਜੂਦ ਰਹੇ। ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਬ੍ਰਹਮ ਸਰੂਪ ਸਹੋਤਾ ਦੀ ਖਾਸ ਰਿਪੋਰਟ।
ਮੇਜਰ ਸਿੰਘ ਖਾਲਸਾ ਸਾਡੇ ਬਹੁਤ ਉੱਘੇ ਵਿਦਵਾਨ ਆ, ਢਾਡੀ ਦੇ ਆ, ਟੀਚਰ ਆ, ਪਰ ਇਹਨਾਂ ਨੂੰ ਬੇਨਤੀ ਕਰਦੇ ਕਿ ਅੱਗੇ ਵਾਸਤੇ ਪਹਿਲਾਂ ਆਇਆ ਕਰੋ, ਤਾਂ ਕਿ ਜੋ ਸੰਗਤ ਚਲੇ ਜਾਂਦੀ ਆ ਫਿਰ ਉਹ ਰਸ ਨਹੀਂ ਰਹਿੰਦਾ।
ਸਰਦਾਰ ਊਧਮ ਸਿੰਘ ਜੀ ਦੇ ਛਿਆਸੀਵੇਂ ਸ਼ਹੀਦੀ ਦਿਹਾੜੇ ਤੇ ਇਕੱਤਰਿਤ ਹੋਏ ਆ ਔਰ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ। ਸਾਡੀ ਸਾਰੀ ਨਗਰ ਕੌਂਸਲ ਦੀ ਟੀਮ, ਅਸ਼ੋਕ ਮੋਗਲਾ ਜੀ, ਤੇਜਵੰਤ ਸਿੰਘ ਜੀ, ਵਿਮਲ ਕੋਹਲੀ ਜੀ, ਮਰਵਾਹਾ ਸਾਹਿਬ, ਸੰਤਪ੍ਰੀਤ ਜੀ, ਰਜਿੰਦਰ ਜੀ, ਪਵਨ ਕਨੌਜੀਆ ਜੀ ਔਰ ਸਾਰੇ ਹੀ ਕੌਂਸਲਰ ਨਵਨੀਤ ਚੀਮਾ ਜੀ, ਸਾਰੇ ਕੌਂਸਲਰ ਸਾਹਿਬਾਨ ਜਿਹੜੇ ਆ ਉਹ ਅੱਜ ਇੱਥੇ ਆ ਕੇ ਸ਼ਰਧਾ ਦੇ ਸੁਮਨ ਭੇਟ ਭੇਂਟ ਕਰਦੇ ਆ।
ਫਿਰ ਵੀ ਚਲੋ ਇਹਨਾਂ ਨੂੰ ਟਾਈਮ ਦਿਆਂਗੇ। ਮਾਰੀ ਇੱਧਰ ਆ ਜਾਓ,
ਔਰ ਅਸੀਂ ਅੱਜ ਇਹੀ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਆਪਾਂ ਉਹਨਾਂ ਦੇ ਸ਼ਹੀਦਾਂ ਦੇ ਜਿਹੜੇ ਪਾਏ ਹੋਏ ਪੂਰਨਿਆਂ ਤੇ ਆਪਾਂ ਚੱਲੀਏ।
ਆ ਜਾਓ, ਆ ਜਾਓ।
ਆਪਾਂ ਥੋੜ੍ਹਾ ਬਹੁਤਾ ਜਿਹੜਾ ਆਪਣਾ ਜਿਹੜਾ ਗਿਰਦੀ ਜਿਹੜੀ ਸਮਾਜ ਦੀ ਗਿਰਦੀ ਗਿਰਾਵਟ ਜਿਹੜੀ ਆ ਉਹਨੂੰ ਦੂਰ ਕਰਨ ਵਾਸਤੇ ਆਪਾਂ ਉਹਨਾਂ ਸ਼ਹੀਦਾਂ ਦੇ ਜੋ ਪੂਰਨਿਆਂ ਤੇ ਆਪਾਂ ਪਾ ਕੇ ਇਸ ਕੰਮ ਨੂੰ ਥੋੜ੍ਹਾ ਵਧੀਆ ਤਰੀਕੇ ਨਾਲ ਚਲਾਈਏ। ਔਰ ਸਰਕਾਰਾਂ ਅੱਗੇ ਵੀ ਇਹੀ ਅਪੀਲ ਆ ਵੀ ਉਹਨਾਂ ਸ਼ਹੀਦਾਂ ਦੇ ਜਿਹੜੇ ਇਹ ਦਿਨ ਵਾ ਇੱਦਾਂ ਹੀ ਮਨਾਉਂਦੇ ਰਹਿਣ।
ਵੇਖੋ ਕਿੰਨਾ ਕਰਦੇ ਹਾਂ ਮਾਣ ਸ਼ਹੀਦਾਂ ਦਾ,
ਅੱਜ ਜੋ ਸਰਕਾਰ ਨੇ ਛੁੱਟੀ ਦਾ ਐਲਾਨ ਕੀਤਾ, ਬਹੁਤ ਵਧੀਆ ਕਦਮ ਆ।
ਵੇਖੋ ਕਿੰਨਾ ਕਰਦੇ ਹਾਂ ਅਸੀਂ ਮਾਣ ਸ਼ਹੀਦਾਂ ਦਾ, ਬਸ ਵਰੇ ਸਵਾਈ ਕਰਦੇ ਹਾਂ ਸਨਮਾਨ ਸ਼ਹੀਦਾਂ ਦਾ।
ਔਰ ਅਸੀਂ ਇਹ ਸਾਰੇ ਸ਼ਹਿਰ ਵਾਸੀ ਔਰ ਸਾਰੇ ਇਲਾਕਾ ਨਿਵਾਸੀ ਅੱਜ ਉਸ ਮਹਾਨ ਸ਼ਹੀਦ ਦੀ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ।
ਸੋਚ ਅਤੇ ਸੰਦੇਸ਼ ਉਹਨਾਂ ਦਾ ਕੁਝ ਵੀ ਯਾਦ ਨਹੀਂ।
ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਰਮ ਭੂਮੀ ਸੁਲਤਾਨਪੁਰ ਲੋਧੀ ਦੇ ਇਸ ਸਥਾਨ ਦੇ ਉੱਤੇ ਅਮਰ ਸ਼ਹੀਦ ਸ਼ਹੀਦ ਊਧਮ ਸਿੰਘ ਜੀ ਦਾ ਚੌਂਕ ਔਰ ਉਹਨਾਂ ਦਾ ਬਹੁਤ ਹੀ ਆਦਰਨੀय ਬੁੱਤ ਜਿਹੜਾ ਹੈਗਾ ਉਹ ਬਿਰਾਜਮਾਨ ਹੈ। ਅੱਜ ਇਲਾਕੇ ਦੀ ਸੰਗਤ ਸਾਰੀ ਇਕੱਠੀ ਹੋਈ ਹੈ ਉਹਨਾਂ ਨੂੰ ਸ਼ਹੀਦੀ ਦਿਨ ਦੇ ਉੱਤੇ ਸਲਾਮ ਕਰਨ ਲਈ, ਪ੍ਰਣਾਮ ਕਰਨ ਲਈ। ਉਹਨਾਂ ਦੀ ਲਾਸਾਨੀ ਸ਼ਹਾਦਤ ਹੈ, ਇਸ ਕਾਰਨ ਹਿੰਦੁਸਤਾਨ ਦੇ ਵਿੱਚੋਂ ਬਰਤਾਨੀਆ ਰਾਜ ਜਿਹੜਾ ਸੀ ਉਹ ਖਤਮ ਹੋਇਆ ਤੇ ਆਜ਼ਾਦ ਭਾਰਤ ਦੇ ਵਿੱਚ ਅਸੀਂ ਸਾਰੇ ਸੁੱਖ ਦਾ ਸਾਹ ਲੈ ਰਹੇ ਹਾਂ।
ਹੈਲੋ।
ਇਹ ਸਾਰਾ ਕੁਝ ਜੋ ਅਸੀਂ ਤਰੱਕੀਆਂ ਦੇਖ ਰਹੇ ਹਾਂ, ਜੋ ਅਸੀਂ ਆਲੇ ਦੁਆਲੇ ਚਹਿਲ ਪਹਿਲ ਦੇਖ ਰਹੇ ਹਾਂ, ਇਹ ਸਾਰੀ ਉਹਨਾਂ ਸ਼ਹੀਦਾਂ ਦੀ ਸ਼ਹੀਦੀ ਕਾਰਨ ਹੀ ਹੋ ਸਕਿਆ ਹੈ।
ਬਹੁਤ ਹੀ ਸਤਿਕਾਰਯੋਗ ਇਲਾਕਾ ਨਿਵਾਸੀ ਭੈਣੋ ਭਰਾਓ, ਅੱਜ ਸਾਡੇ ਵਿੱਚ ਵੱਖ-ਵੱਖ ਪਾਰਟੀਆਂ, ਰਾਜਸੀ ਪਾਰਟੀਆਂ, ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਾਰਿਆਂ ਨੂੰ ਟਰਸਟ ਵੱਲੋਂ ਸੱਦਾ ਦਿੱਤਾ ਗਿਆ ਸੀ।
ਸੋ ਮੈਂ ਆਪਣੇ ਵੱਲੋਂ ਵੀ ਰਾਜ ਸਭਾ ਸੰਤ ਬਲਬੀਰ ਸਿੰਘ ਜੀ ਮੈਂਬਰ ਪਾਰਲੀਮੈਂਟ ਵੱਲੋਂ ਵੀ ਸ਼ਹੀਦ ਊਧਮ ਸਿੰਘ ਜੀ ਨੂੰ ਸ਼ਤ ਸ਼ਤ ਪ੍ਰਣਾਮ ਕਰਦਾ, ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਦਾ ਤੇ ਸਭ ਨੂੰ ਬੇਨਤੀ ਕਰਦਾ ਕਿ ਉਹਨਾਂ ਦੀ ਸ਼ਹਾਦਤ ਤੋਂ ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ।
ਉਹ ਆਪੋ ਆਪਣੇ ਤਰੀਕੇ ਨਾਲ ਜਿਹੜੇ ਸ਼ਰਧਾਂਜਲੀ ਭੇਟ ਕਰ ਰਹੇ ਆ ਆਪਣੇ ਸਾਥੀਆਂ ਨਾਲ। ਪਰ ਉਸ ਸਮੇਂ ਸਾਡੇ 'ਚ ਜਿਸ ਤਰ੍ਹਾਂ ਪਹਿਲਾਂ ਸਾਡੇ ਬੱਚਿਆਂ ਨੇ, ਵਿਦਿਆਰਥੀਆਂ ਨੇ ਵਿਦਿਆਰਥੀਆਂ ਨੇ ਸ਼ਰਧਾਂਜਲੀ ਭੇਟ ਕੀਤੀ ਆ, ਆਪਣੇ ਬਲਵੀਰ ਸਿੰਘ ਸ਼ੇਰਪੁਰੀ ਜੀ ਨੇ, ਹੁਣ ਸਾਡੇ ਵਿੱਚ ਰਜਿੰਦਰ ਸਿੰਘ ਜੀ ਖੱਤਰ ਸੁਲਤਾਨਪੁਰ ਲੋਧੀ, ਉਹ ਵੀ ਸ਼ਰਧਾਂਜਲੀ ਭੇਟ ਕਰਨਗੇ।
ਤੇ ਅੱਜ ਇਸ ਸਥਾਨ ਦੇ ਉੱਤੇ, ਇਸ ਚੌਂਕ ਦੇ ਵਿੱਚ ਸ਼ਹੀਦ ਊਧਮ ਸਿੰਘ ਟਰਸਟ, ਜਿਨ੍ਹਾਂ ਦੇ ਜਿਨ੍ਹਾਂ ਦਾ ਮੁੱਢ ਜਿਹੜਾ ਸੀ ਉਹ ਪ੍ਰੋਫੈਸਰ ਚਰਨ ਸਿੰਘ ਉਹਨਾਂ ਨੇ ਬੰਨ੍ਹਿਆ, ਮੇਰੇ ਨਾਲ ਐਡਵੋਕੇਟ ਸਰਦਾਰ ਖੇਲ ਸਿੰਘ ਜੀ ਖੜੇ ਨੇ, ਪਿੱਛੇ ਸਾਰੀ ਸੰਗਤ ਹੈ, ਸਾਰੇ ਅਸੀਂ ਰਲ ਮਿਲ ਕੇ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ।
ਰਜਿੰਦਰ ਸਿੰਘ ਜੀ ਖੱਤਰ।
ਬਹੁਤ ਬਹੁਤ ਪ੍ਰਣਾਮ।
वो संतों के लिए बका लेके आया, दुष्टों के लिए खुदा लेके आया।
ਸਾਰੀ ਖਲਕਤ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
वो संतों के लिए ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਜਿੱਥੇ ਅੱਜ ਅਸੀਂ ਉਸ ਮਹਾਨ ਸ਼ਹੀਦ ਨੂੰ ਪ੍ਰਣਾਮ ਕਰ ਰਹੇ ਹਾਂ, ਉੱਥੇ ਉਹਨਾਂ ਸ਼ਹੀਦਾਂ ਦਾ ਜੋ ਸੁਨੇਹਾ, ਉਸ ਸੁਨੇਹੇ ਨੂੰ ਲੈ ਕੇ ਉਸ ਹਰ ਜਲ ਜ਼ੁਲਮ ਤੇ ਜਬਰ ਦੇ ਖਿਲਾਫ ਲੜਾਈ ਦੇ ਵਿੱਚ ਆਪਣਾ ਯੋਗਦਾਨ ਪਾਈਏ।
ਦਾਸ ਜਥੇਦਾਰ ਜਰਨੈਲ ਸਿੰਘ ਡੁਗਰਾਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਸ਼ਹੀਦ ਊਧਮ ਸਿੰਘ ਟਰਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਆਪਣੇ ਮਹਾਨ ਯੋਧੇ ਜਰਨੈਲ ਨੂੰ ਸ਼ਰਧਾ ਤੇ ਸਤਿਕਾਰ ਦੇਣ ਵਾਸਤੇ, ਮਹਾਨ ਕੁਰਬਾਨੀ ਕਰਨ ਵਾਲੇ ਯੋਧੇ ਨੂੰ ਅੱਜ ਸ਼ਰਧਾ ਤੇ ਸਤਿਕਾਰ ਲਈ ਇਲਾਕੇ ਭਰ ਦੀਆਂ ਸੰਗਤਾਂ, ਸਾਰੀਆਂ ਹੀ ਜਥੇਬੰਦੀਆਂ ਨਮਸਕਾਰ ਕਰਨ ਵਾਸਤੇ ਆਉਂਦੀਆਂ ਨੇ।
ਇਹਨਾਂ ਸ਼ਬਦਾਂ ਦੇ ਨਾਲ ਅੱਜ ਤੁਸੀਂ ਜਿੰਨੇ ਆਏ ਹੋ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਖਿਮਾ ਚਾਹਾਂਗਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ, ਪ੍ਰਣਾਮ ਸ਼ਹੀਦਾਂ ਨੂੰ।
ਮੈਂ ਸਮਝਦਾ ਹਾਂ ਕਿ ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਇਤਨੀ ਵੱਡੀ ਕੁਰਬਾਨੀ ਕੋਈ ਦੁਨੀਆ ਤੇ ਮਿਸਾਲ ਨਹੀਂ ਕਿ ਜਿਹਨੇ ਹਿੰਦੁਸਤਾਨ ਤੇ ਜਾ ਕੇ ਅੜ ਕੇ ਹਮਲੇ ਕਰਕੇ ਹਿੰਦੁਸਤਾਨ ਦੇ ਉਹਨਾਂ ਮਹਾਨ ਯੋਧਿਆਂ ਨੂੰ ਕੁਰਬਾਨ ਮਾਰਤੇ ਆਏ ਸੀ, ਉਹਨਾਂ ਕੋਲ ਬਦਲਾ ਲੈਣ ਵਾਸਤੇ ਜਾ ਕੇ ਵਿਦੇਸ਼ ਦੀ ਧਰਤੀ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਔਰ ਆਪਣੇ ਹਿੰਦੁਸਤਾਨ ਦਾ ਮਾਣ ਸਨਮਾਨ, ਹਿੰਦੁਸਤਾਨ ਦੀ ਧਰਤੀ ਮਾਂ ਦਾ ਇੱਜ਼ਤ ਮਾਣ ਸਨਮਾਨ, ਹਿੰਦੁਸਤਾਨ ਦੇ ਲੋਕਾਂ ਦਾ ਮਾਣ ਸਨਮਾਨ ਉਹਨਾਂ ਨੇ ਲੰਡਨ ਦੀ ਧਰਤੀ ਤੇ ਜਾ ਕੇ ਬਦਲਾ ਲੈ ਕੇ ਇਹ ਫਰਜ਼ ਅਦਾ ਕੀਤਾ।
ਬਹੁਤ ਧੰਨਵਾਦ ਜੀ ਮੋਦੀ ਸਾਹਿਬ। ਬਿਲਕੁਲ ਜੀ, ਬਿਲਕੁਲ ਬਣਵਾਉਂਦੇ ਹਾਂ। ਇਹ ਤੇ ਮੈਂ ਬੇਨਤੀ ਕਰਾਂਗਾ ਨਿਰਮਲ ਸਿੰਘ ਜੀ ਸੁਪਰ ਸੰਧਾ ਸੰਧਾ ਸਾਹਿਬ ਹੈ, ਪਹਿਲਾਂ ਦੇਖ ਲਓ ਹੈ। ਚਲੋ, ਗੁਰਜੀਤ ਸਿੰਘ ਗੌਰੀ ਇੰਟਰਨੈਸ਼ਨਲ ਢਾਡੀ ਜਥਾ ਇਸ ਵੇਲੇ ਸਟੇਜ ਨੂੰ ਸ਼ਰਧਾ ਦੇ ਸਤਿਕਾਰ ਭੇਟ ਕਰ ਰਿਹਾ ਤੇ ਉਹ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਹੋਏ ਇੱਕ ਵਾਰ ਵੀ ਜਿਹੜੇ ਆ ਉਹ ਸੰਗਤਾਂ ਦੇ ਨਾਲ ਸਾਂਝੀ ਕਰਨਗੇ।
ਅੱਜ ਦਾ ਦਿਨ ਬਹੁਤ ਹੀ ਖੁਸ਼ੀਆਂ ਭਰਿਆ ਪਵਿੱਤਰ ਦਿਨ ਹੈ, ਕਿਉਂਕਿ ਅੱਜ ਦੇ ਦਿਨ ਸਾਰੇ ਦੇਸ਼ ਵਾਸੀ ਉਸ ਮਹਾਨ ਯੋਧੇ ਜਰਨੈਲ ਨੂੰ ਆਪਣੇ ਥਾਂ ਥਾਂ ਤੇ ਫੁੱਲਾਂ ਦੀ ਮਾਲਾ ਪਾ ਕੇ ਔਰ ਉਹਨਾਂ ਦਾ ਸਤਿਕਾਰ ਕਰਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਨ।
ਗੁਰਜੀਤ ਸਿੰਘ ਗੌਰੀ ਜਾਂਗਲਾ ਪਿੰਡ ਵਾਲੇ ਸਾਥੀ। ਹੈਲੋ ਹੈਲੋ।
ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸਾਰੀ ਟੀਮ ਅੱਜ ਅੱਜ ਉਸ ਮਹਾਨ ਯੋਧੇ ਨੂੰ ਨਮਸਕਾਰ ਕਰਨ ਵਾਸਤੇ ਆਏ ਹਾਂ, ਫੁੱਲਾਂ ਦੀ ਮਾਲਾ ਪਾਉਣ ਵਾਸਤੇ ਆਏ ਹਾਂ।
ਜਦੋਂ ਗਲਾ ਇਨਸਾਫ ਦਾ ਜਾਵੇ ਘੁੱਟਿਆ, ਮਸਲੇ ਹੱਲ ਨਾ ਹੋਣ ਕਾਨੂੰਨ ਦੇ ਨਾਲ। ਬਈ ਜਦੋਂ ਗਲਾ ਇਨਸਾਫ ਦਾ ਜਾਵੇ ਘੁੱਟਿਆ, ਮਸਲੇ ਹੱਲ ਨਾ ਹੋਣ ਕਾਨੂੰਨ ਦੇ ਨਾਲ, ਉਦੋਂ ਊਧਮ ਸਿੰਘ ਵਰਗੇ ਯੋਧੇ ਉੱਠਦੇ ਆ, ਬਦਲਾ ਖੂਨ ਦਾ ਲੈਂਦੇ ਆ ਖੂਨ ਦੇ ਨਾਲ।
ਤੇ ਮੈਂ ਸਮਝਦਾ ਹਾਂ ਕਿ ਇਹ ਤੋਂ ਵੱਡਾ ਕੋਈ ਹੋਰ ਲਾਸਾਨੀ ਕੁਰਬਾਨੀ ਨਹੀਂ ਕਰ ਸਕਦਾ। ਮੈਂ ਇਲਾਕਾ ਨਿਵਾਸੀਆਂ ਨੂੰ ਕਹਿਣਾ ਕਿ ਦਾਤਾ ਕਿਰਪਾ ਕਰੇ, ਇਹੋ ਜਿਹੇ ਯੋਧੇ ਜਰਨੈਲ ਪੈਦਾ ਹੁੰਦੇ ਰਹਿਣ ਜਿਹੜੇ ਦੇਸ਼ ਤੇ ਕੌਮ ਇਹ ਧਰਤੀ ਮਾਂ ਦੀ ਰਾਖੀ ਕਰਨ ਵਾਸਤੇ ਪ੍ਰਗਟ ਹੁੰਦੇ ਰਹਿਣ।
ਮਾਈਕ ਸਾਨੂੰ ਦੋ ਮਿੰਟ। ਉਦੋਂ ਊਧਮ ਸਿੰਘ ਵਰਗੇ ਯੋਧੇ ਉੱਠਦੇ ਆ, ਬਦਲਾ ਖੂਨ ਦਾ ਲੈਂਦੇ ਆ ਖੂਨ ਦੇ ਨਾਲ। ਛਾਇ ਕਹਿੰਦਾ ਪਰਸ ਬੰਦ ਬੰਦ ਦੇ, ਤੂੰ ਨੇਜ਼ਿਆਂ ਤੇ ਟੰਗ ਦੇ, ਤੂੰ ਭੱਠਿਆਂ 'ਚ ਝੋਂਕ ਦੇ, ਤੂੰ ਆਰੀਆਂ ਨੂੰ ਸੌਂਪ ਦੇ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਸ਼ਹੀਦ ਆਜਮ ਸਰਦਾਰ ਊਧਮ ਸਿੰਘ ਦਾ ਜਿਹੜਾ ਅੱਜ ਸ਼ਹੀਦੀ ਦਿਵਸ ਹੈ, ਜਿਨ੍ਹਾਂ ਨੇ ਆਪਣੀ ਅਣਖ, ਇੱਜ਼ਤ ਤੇ ਪੱਗ ਦੀ ਖਾਤਰ ਵੀਹ ਸਾਲ ਬਾਅਦ ਜਾ ਕੇ ਜਲਿਆਂਵਾਲੇ ਬਾਗ ਦਾ ਜਿਹੜਾ ਸਾਕਾ ਸੀ ਉਹਦਾ ਬਦਲਾ ਲਿਆ ਹੈ। ਸੋ ਇਹੋ ਜਿਹੇ ਮਹਾਨ ਸ਼ਹੀਦ ਨੂੰ ਅਸੀਂ ਜਿਹੜਾ ਲੱਖ ਲੱਖ ਪ੍ਰਣਾਮ।
ਮੈਂ ਰਕੇਸ਼ ਕੁਮਾਰ ਨੀਟੂ, ਹਲਕਾ ਇੰਚਾਰਜ, ਭਾਰਤੀ ਜਨਤਾ ਪਾਰਟੀ, ਸੁਲਤਾਨਪੁਰ ਲੋਧੀ। ਅੱਜ ਅਸੀਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਔਰ ਸ਼ਹੀਦ ਕਿਸੇ ਇੱਕ ਕੌਮ ਦੇ ਜਾਂ ਧਰਮ ਦੇ ਨਹੀਂ, ਇਹ ਸਾਰਿਆਂ ਦੇ ਸਾਂਝੇ ਹੁੰਦੇ ਆ। शहीदों की चिताओं पर लगेंगे हर बरस मेले, वतन पे मिटने वालों का यही बाकी निशान होगा। ਇਹ ਅੱਜ ਅਸੀਂ ਉਹਨਾਂ ਸ਼ਹੀਦਾਂ ਦੇ, ਮਹਾਨ ਸ਼ਹੀਦਾਂ ਦੇ ਪਾਏ ਹੋਏ ਪੂਰਨਾਂ ਦੇ ਚੱਲਦੇ ਹੋਏ ਅੱਜ ਉਹਨਾਂ ਦੀ ਸ਼ਹੀਦੀ ਦਿੱਤੀ ਹੋਈ ਅਸੀਂ ਖੁੱਲ੍ਹੀ ਸਾਂਸ ਲੈ ਰਹੇ ਹਾਂ ਔਰ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਇਹ ਸ਼ਹੀਦਾਂ ਦੇ ਚਰਨਾਂ 'ਚ ਨਮਸਕਾਰ ਕਰਦਾ। ਭਾਰਤ ਮਾਤਾ ਕੀ ਜੈ।
ਸ਼ਹੀਦ ਆਜ਼ਮ ਊਧਮ ਸਿੰਘ ਅਮਰ ਰਹੇ। ਸ਼ਹੀਦ ਆਜ਼ਮ ਊਧਮ ਸਿੰਘ ਸ਼ਹੀਦ ਆਜ਼ਮ ਊਧਮ ਸਿੰਘ ਸ਼ਹੀਦ।
ਅਮਰ ਰਹੇ, ਅਮਰ ਰਹੇ।